नहीं माना मैंने सीता से कहा तुम भी मेरे साथ वन मंदिर नहीं मिटा दीजिए मेरे मन में एक संदेह है मेरे मन में एक दुविधा है प्रभु तो ने कहा क्या दुविधा है अच्छा भगवान दर हैं तो कहता हूँ संशय अपना भव मेरे सम्मुख है तो रहने दो भय अपना

सब जी बड़े बड़े पंडितों को बड़े बड़े विद्वानों को मैंने शास्त्रार्थ में पराजित कर दिया है महाराज क्या आप मेरे साथ शास्त्रार्थ करेंगे जैसे मैं कहता हूँ आप तुम तो देखी तू तो कहता है कागज की मैं कहता हूँ निर्मोही रहियो तू तो रहता है मोहिरे मैं कहता हूँ जागत रहियो तू तो रहता है सोई ਕਰਵਾਈ ਜਾ ਰਹੀ ਨੂੰ ਉਧਰ ਵਿੱਚ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਦਿਵਯ ਜੋਤੀ ਜਾਗਰਦੀ ਸੰਸਥਾਨ ਜਿਸ ਦੇ ਸੰਸਤਾਪਕ ਸ਼੍ਰੀ ਆਸ਼तोष महाराज जी ਹਨ ਉਹਨਾਂ ਦੀ ਕਿਰਪਾ ਸਦਕਾ ਹਰ ਸਮੇਂ ਜੋ ਕਥਾਵਾਂ ਦਾ ਜੋ سلسلہ ਚੱਲਦਾ ਰਹਿੰਦਾ ਹੈ ਸ਼੍ਰੀ ਰਾਮ ਕਥਾ ਸ਼੍ਰੀ ਕ੍ਰਿਸ਼ਨ ਕਥਾ ਸ਼੍ਰੀ ਬਾਗਵਤ ਕਥਾ ਜਾਂ ਇਸ ਤਰ੍ਹਾਂ ਹੀ ਸ਼ਿਵ ਕਥਾ ਜਾਗਰਨ ਮਾਤਾ ਦੀ ਚੌਂਕੀ ਜਾਂ ਤਿੰਨ ਦਿਸੀ ਪ੍ਰੋਗਰਾਮ ਉਹ ਅਲੱਗ-ਅਲੱਗ ਜਗ੍ਹਾ ਤੇ ਚੱਲਦੇ ਰਹਿੰਦੇ ਹਨ ਇੱਥੇ ਨਕੋਦਰ ਵਿੱਚ ਹੀ ਨਹੀਂ ਆਪਣੇ ਸਾਰੇ ਪੰਜਾਬ ਭਾਰਤ ਦੇ ਵਿੱਚ ਭਾਰਤ ਨਹੀਂ ਬਲਕਿ ਵਿਦੇਸ਼ਾਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਅਲੱਗ-ਅਲੱਗ ਸਮੇਂ ਤੇ ਆਯੋਜਨ ਕੀਤੇ ਜਾਂਦੇ ਹਨ ਇਸ ਵਾਰ ਜੋ ਸ਼੍ਰੀ ਰਾਮ ਕਥਾ ਦਾ ਆਯੋਜਨ ਸ਼੍ਰੀ ਰਾਮ ਨੌਮੀ ਨੂੰ ਸਮਰਪਿਤ ਕਰਕੇ ਜੋ 5 ਦਿਨਾਂ ਦਾ ਸ਼੍ਰੀ ਰਾਮ ਕਥਾ ਦਾ ਆਯੋਜਨ ਕੀਤਾ ਗਿਆ ਹੈ ਨਕੋਦਰ ਵਿੱਚ ਪੱਲਿਆਂ ਦੀ ਕੁਟੀਆਂ ਦੇ ਵਿੱਚ ਇਸ ਵਿੱਚ ਸੈਂਕੜੇ ਨਹੀਂ ਬਲਕਿ ਹਜ਼ਾਰਾਂ ਜੋ ਸੰਗਤਾਂ ਨੇ ਸ਼ਮੂਲੀਅਤ ਕਰਕੇ ਜੋ ਸ਼੍ਰੀ ਰਾਮ ਦੇ ਸ਼੍ਰੀ ਰਾਮ ਜੀ ਦੇ ਜੀਵਨ ਬਾਰੇ ਜੋ ਜਾਣਿਆ ਹੈ ਔਰ ਇਸ ਦੇ ਨਾਲ ਨਾਲ ਜੋ ਸੰਸਥਾਨ ਵੱਲੋਂ ਸਮੇਂ-ਸਮੇਂ ਤੇ ਸੋਸ਼ਲ ਜੋ ਇਵੈਂਟਸ ਹਨ ਜੋ ਸੋਸ਼ਲ ਬੁਰਾਈਆਂ ਹਨ ਉਹਨਾਂ ਬਾਰੇ ਦੱਸਿਆ ਵੀ ਜਾਂਦਾ ਹੈ ਜਾਗਰੂਕਤਾ ਵੀ ਲੈ ਕੇ ਆਈ ਜਾਂਦੀ ਹੈ ਔਰ ਉਹਨਾਂ ਦੀ ਤੁਨਜਾਤ ਕਿਵੇਂ ਪਾਈ ਜਾ ਸਕਦੀ ਹੈ ਉਸ ਬਾਰੇ ਵੀ ਡਿਟੇਲ ਵਿੱਚ ਦੱਸਿਆ ਜਾਂਦਾ ਹੈ ਸੋ ਇਸ ਬਾਰੇ ਕਥਾ 23 April ਤੋਂ 27 April ਤੱਕ ਜਿਸ ਦਾ ਸਮਾਂ 7 ਤੋਂ 10 ਹੈ ਇਸ ਦੇ ਵਿੱਚ ਸਿੰਪਲਿਆ ਦੀ ਕੁੱਟੀਆਂ ਵਿੱਚ ਕੀਤੀ ਗਈ ਹੈ ਸੋ ਮੈਂ ਸ਼ਹਿਰ ਨਿਵਾਸੀਆਂ ਦਾ ਜਿਨ੍ਹਾਂ ਨੇ ਇਸ ਵਿੱਚ ਬਹੁਤ ਸਹਾਇਕ ਕੀਤਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਅੱਗੇ ਵੀ ਹਰ ਸਾਲ ਇਸ ਤਰ੍ਹਾਂ ਹੀ ਇਹ سلسلہ ਚੱਲਦਾ ਰਹੇਗਾ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ